ਸਤਨਾਮ ਵਾਹਿਗੁਰੂ ਸਤ ਅਜਤਨ ਸਾਬ ਸ੍ਰੀ ਗੁਰੂ ਤੇਗ ਬਹਾਦਰ ਪਾਸਾ ਜੀ ਦਾ 350 ਸਾਲਾ ਸ਼ਤਬਦੀ ਗੁਰਪੁਰਬ ਜੋ ਮਨਾਇਆ ਜਾ ਰਿਹਾ ਪੂਰੇ ਸੰਸਾਰ ਭਰ ਵਿੱਚ ਵਿਸ਼ੇਸ਼ ਤੌਰ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਔਰ ਥਾਂ ਪਰ ਥਾਂ ਤੋਂ ਨਗਰ ਕੀਰਤਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਰਿਹਾ ਡੇ ਨਾਨਕ ਸਾਹਿਬ ਕਲੇਰਾਂ ਤੋਂ ਜਗਰਾਵਾਂ ਤੋਂ ਜੋ ਪੂਰੀ ਸੰਪਰਦਾਵਲੋਂ ਜੋ ਇੱਥੋਂ ਵਿਸਾਲ ਨਗਰ ਕੀਰਤਨ ਦੀ ਪ੍ਰਾਰੰਭਤਾ ਹੋ ਰਹੀ ਆ ਮੈਨੂੰ ਬਹੁਤ ਖੁਸ਼ੀ ਆ ਕੇ ਸਾਡੀ ਸੰਪਰਦਾ ਦੇ ਸਾਰੇ ਬਾਂਪੁਰਖ ਇੱਕ ਪਲੇਟਫਾਰਮ ਤੇ ਆ ਕੇ ਸਾਰੇ ਤਨ ਮਨੋਂ ਡੂਢੀ ਦਿਮਾ ਰਹੇ ਨੇ ਤੇ ਇਹ ਨਗਰ ਕੀਰਤਨ ਇੱਥੋਂ ਚੱਲ ਕੇ ਆਇਆ ਇੱਥੋਂ ਚੱਲਦਾ ਹੈ ਮੇਨ ਹਾਈਵੇ ਦੇ ਉੱਤੇ ਜਗਰਾਵਾਂ ਲੁਧਿਆਣਾ ਲੁਧਿਆਣਾ ਤੋਂ ਉੱਚਾ ਪੁਲ ਉੱਚੇ ਪੁਲ ਤੋਂ ਸਮਰਾਲਾ ਚੌਂਕ ਸਮਰਾਲਾ ਚੌਂਕ ਤੋਂ ਚੱਲ ਕੇ ਨੀਲੋਪੋਲ ਨੀਲੋਪੋਲ ਤੋਂ ਚੱਲ ਕੇ ਚਮਕੌਰ ਸਾਹਿਬ ਹੁੰਦਾ ਹੋਇਆ ਰੋਪੜ ਤੋਂ ਚੱਲ ਕੇ ਤੇ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ 350 ਸਾਲਾ ਜੋ ਧੰਗੁਰੂ ਤੇਗ ਬਹਾਦਰ ਪਾਸਾ ਜੀ ਦਾ ਸਿੱਧੀ ਸਤਾਬਦੀ ਗੁਰਪੁਰਬਾ ਤੇ ਧੰਗੁਰੂ ਤੇਗ ਬਹਾਦਰ ਪਾਸਾ ਜੀ ਤੇ ਤਲਕ ਜੰਜੂ ਰਾਖਾ ਪ੍ਰਭਤਾ ਕਾ ਕਿੰਨੋ ਵੱਡੋ ਕਲੂ ਮੈਂ ਸਾਕਾ ਤਾਰੇ ਮੇ ਸਾਕਾ ਜਿੰਕੀਆ ਸੀ ਸਿੱਧਿਆ ਪਰ ਸਿਰਨਾ ਵੀ ਤਨਗੁਰ ਤੇਗ ਬਾਦਲ ਪਾਸਾਇਦੇ ਜੋ ਜਗਤ ਵਾਸਤੇ ਕੌਮ ਵਾਸਤੇ ਹਿੰਦੂ ਸਮਾਜ ਵਾਸਤੇ ਜੋ ਕਰਕੇ ਦਿਖਾਇਆ ਕੀਤਾ ਹੈ ਸੰਸਾਰ ਵਿੱਚ ਹ ਤੱਕ ਨਾ ਹੋਇਆ ਤੇ ਨਾ ਹੀ ਸ਼ਾਇਦ ਕੋਈ ਇਦਾਂ ਹੋ ਸਕਦਾ ਏ ਔਰ ਕਿਸੇ ਦੇ ਖਾਤਰ ਆਪਣਾ ਆਪ ਕੁਰਬਾਨ ਕਰਦਾ ਜੇ ਆਪਣੇ ਸਰੀਰ ਦੀ ਚਾਦਰ ਤਾਣੀ ਆ ਤੇ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਬਹਾਲ ਕੀਤੀ